ਕਿੰਨੇ ਕੁ ਘੰਟੇ ਤੋਂ ਸਟਾਰਟ ਹੋ ਜਾਂਦੇ?
ਸੌ ਤੋਂ ਹਜ਼ਾਰ ਘੰਟੇ ਤੱਕ ਦੇ ਵਿੱਚ ਵਿੱਚ ਜਿੱਥੇ ਅਸੀਂ ਨਵੇਂ ਟਰੈਕਟਰ ਲਿਆਉਣੇ ਫਸਟ ਕੁਆਲਿਟੀ।
ਠੀਕ ਹੈ ਜੀ, ਫਸਟ ਕੁਆਲਿਟੀ ਦੀ।
ਹਾਂਜੀ ਹਾਂਜੀ, ਨੱਬੇ ਨੱਬੇ ਹਾਰਸ ਪਾਵਰ ਦਾ ਟਰੈਕਟਰ ਹੈ ਜੀ,
ਠੀਕ ਹੈ ਬਾਈ ਜੀ। ਹਾਂ ਬਾਈ ਜੀ, ਠੀਕ ਹੈ ਜੀ। ਨੱਬੇ ਹਾਰਸ ਪਾਵਰ ਦਾ ਟਰੈਕਟਰ ਹੈ ਬਾਈ ਜੀ, ਟਰਬੋ ਵਾਲਾ ਟਰੈਕਟਰ, ਓਰੀਜਨਲ ਟਰਬੋ ਵਾਲਾ ਨਾ ਬਈ ਇਹ ਕੰਪਨੀ ਵਾਲਾ।
ਓਰੀਜਨਲ ਓਰੀਜਨਲ
ਠੀਕ ਹੈ ਜੀ, ਟੌਪ ਮਾਡਲ ਆ, ਕੈਬਨ ਕੂਬਨ ਤੁਸੀਂ ਦੇ ਨਾਲ ਹੀ ਆ ਨਾ ਬਈ, ਕੈਬਨ ਕੂਬਨ ਸੋਲਾਂ ਲੱਖ ਚਾਲੀ ਹਜ਼ਾਰ।
ਬਿਲਕੁਲ ਜੀ ਬਿਲਕੁਲ, ਵਧੀਆ ਚੀਜ਼।
ਠੀਕ ਤੇ ਪੰਜਾਬ ਨੰਬਰ ਹੀ ਮਿਲਣਗੇ ਜੀ ਬਾਈ ਜੀ?
ਪੰਜਾਬ ਨੰਬਰ ਜੀ, ਜੇ ਕੋਈ ਬਾਹਰਲਾ ਨੰਬਰ ਉਹ ਦੱਸ ਕੇ ਦੇਵਾਂਗੇ ਵੀ ਬਾਹਰਲਾ ਨੰਬਰ ਆ, ਤੇ ਨਹੀਂ ਪੰਜਾਬ ਨੰਬਰ ਹੀ ਹੁੰਦੇ ਆ ਜੀ, ਫਸਟ ਕੁਆਲਿਟੀ ਪਹਿਲੇ ਓਨਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਫਸਟ ਪਾਰਟੀ ਦੇ।
ਹਾਂਜੀ,
ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਖੜੇ ਆਂਗੇ Karnail tractor sale purchase ਮੋਗੇ ਵਾਲਿਆਂ ਦੇ, ਤੇ ਬਾਈ ਕੋਮਲ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਠੀਕ ਹੋ ਬਾਈ ਕੋਮਲ ਬਾਈ? ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਣੇ ਸ਼ੋਰੂਮ 'ਚ?
ਆਪਣੇ ਹੈਗੇ ਵੀਹ ਕੁ ਟਰੈਕਟਰ, ਵੀਹ ਬਾਈ ਟਰੈਕਟਰ ਹੁੰਦੇ ਆਪਣੇ ਕੋਲ।
ਠੀਕ ਹੈ ਬਾਈ ਜੀ, ਵੀਹ ਬਾਈ ਟਰੈਕਟਰ ਟੌਪ ਮਾਡਲ ਹੀ ਹੁੰਦੇ ਨੇ ਬਾਈ ਜੀ?
ਹਾਂਜੀ, ਟੌਪ ਮਾਡਲ ਫਸਟ ਕੁਆਲਿਟੀ ਜੀ,
ਠੀਕ ਹੈ ਜੀ। ਕਹਿੰਦੀ ਬਾਈ ਜੀ ਇਹ ਏਜੰਸੀ ਨਹੀਂ ਹੈਗੀ, ਇਹ ਸ਼ੋਰੂਮ ਆ, ਪਰ ਸ਼ੋਰੂਮ 'ਚ ਇਹ 'ਚੋਂ ਬਾਈ ਜੀ ਤੁਹਾਨੂੰ ਚੱਲਣਗੇ ਘੱਟ ਤੋਂ ਘੱਟ ਘੰਟੇ ਚੱਲੇ ਹੋਏ। ਕਿੰਨੇ ਕੁ ਘੰਟੇ ਤੋਂ ਸਟਾਰਟ ਹੋ ਜਾਂਦੇ?
ਸੌ ਤੋਂ ਹਜ਼ਾਰ ਘੰਟੇ ਤੱਕ ਦੇ ਵਿੱਚ ਵਿੱਚ ਜਿੱਥੇ ਅਸੀਂ ਨਵੇਂ ਟਰੈਕਟਰ ਲਿਆਉਣੇ ਫਸਟ ਕੁਆਲਿਟੀ।
ਠੀਕ ਹੈ ਜੀ, ਫਸਟ ਕੁਆਲਿਟੀ ਦੇ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਜਿਹੜੇ ਇੱਧਰ ਟਰੈਕਟਰ ਖੜੇ ਬਾਈ ਜੀ, ਇਹ ਕੱਟੇ ਹੋਏ ਟਰੈਕਟਰ ਨੇ ਸਾਰੇ ਆਪਣੇ?
ਹਾਂ ਇਹ ਵਿੱਚ ਕੱਟੇ ਆ ਜੀ।
ਠੀਕ ਹੈ, ਜੇ ਇਹਨਾਂ ਚੋਂ ਖਰੀਦਣਾ ਹੋਵੇ ਇਹਨਾਂ 'ਚ ਵੀ ਅਗਲਾ ਲੈ ਜਾ ਸਕਦਾ ਨਾ ਬਾਈ?
ਹਾਂਜੀ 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 ਜੀ ਜੀ।
ਠੀਕ ਹੈ ਬਾਈ ਜੀ। ਬਾਕੀ ਨਿਗਾਹ ਮਰਵਾ ਜਸਪ੍ਰੀਤ, ਟਰੈਕਟਰ ਬਹੁਤ ਨੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਸਟਾਰਟ ਕਰ ਦਾਂਗੇ ਬਾਈ ਜੀ ਆਪਾਂ ਅਰਜਨ ਛੇ ਸੌ ਪੰਜ ਤੋਂ।
ਹੂੰ
ਤੇ ਇਹ ਮਾਡਲ ਹੈਗਾ ਬਾਈ ਜੀ?
ਦਸ ਮਾਡਲ ਆ ਜੀ,
ਠੀਕ ਹੈ ਜੀ। ਰੰਗ ਪੇਂਟ ਬਾਈ ਜੀ?
ਓਰੀਜਨਲ ਆ ਜੀ ਸਾਰਾ ਰੰਗ, ਮਾੜਾ ਮੋਟਾ ਇਸੇ ਉਸੇ ਤੇ ਕੀ ਕਹਿਣਾ ਰੇ ਮਾਰੂ ਮਾਰੇ ਮਾੜਾ ਮੋਟਾ ਕੋਈ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਸ ਜਿਹੜੀ ਗੱਲ ਹੈ ਨਾ, ਇੱਕ ਨੰਬਰ ਕੰਮ ਹੈਗਾ ਵੀ ਦੱਸ ਕੇ ਦੋਗੇ।
ਹਾਂਜੀ, ਇੱਕ ਨੰਬਰ ਕੰਮ, ਕਾਗਜ਼ ਪੱਤਰਾਂ ਦਾ ਵੀ ਤੇ ਟਰੈਕਟਰ ਦਾ ਵੀ ਇੱਕ ਨੰਬਰ ਕੰਮ ਹੈ।
ਠੀਕ ਹੈ ਜੀ, ਮਤਲਬ ਉਰੇ ਆ ਕੇ ਅਗਲਾ ਜੋ ਕੇ ਲੈ ਕੇ ਜਾਵੇ ਨਾ ਬਾਈ ਜੀ।
ਹਾਂਜੀ, ਮੈਂ ਕਹਿੰਦਾ ਫੁੱਲ ਗਾਰੰਟੀ ਹੈ ਜੀ। ਹਾਂਜੀ, ਹਰੇਕ ਪੱਖੋਂ ਵਧੀਆ ਚੀਜ਼ ਹੈ।
ਠੀਕ ਹੈ ਬਾਈ ਜੀ। ਤੇ ਪੰਜਾਬ ਨੰਬਰ ਹੀ ਮਿਲਣਗੇ ਜੀ ਬਾਈ ਜੀ?
ਪੰਜਾਬ ਨੰਬਰ ਜੀ, ਜੇ ਕੋਈ ਬਾਹਰਲਾ ਨੰਬਰ ਉਹ ਦੱਸ ਕੇ ਦੇਵਾਂਗੇ ਵੀ ਬਾਹਰਲਾ ਨੰਬਰ ਆ, ਤੇ ਨਹੀਂ ਪੰਜਾਬ ਨੰਬਰ ਹੀ ਹੁੰਦੇ ਆ ਜੀ, ਫਸਟ ਕੁਆਲਿਟੀ ਪਹਿਲੇ ਓਨਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਫਸਟ ਪਾਰਟੀ ਦੇ।
ਹਾਂਜੀ
ਠੀਕ ਹੈ ਜੀ, ਮਤਲਬ ਘੰਟਿਆਂ ਦੇ ਹਿਸਾਬ ਨਾਲ ਚੱਲੇ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਦੋ ਹਜ਼ਾਰ ਦਸ ਮਾਡਲ ਆ ਬਾਈ, ਕੰਡੀਸ਼ਨ ਚੈੱਕ ਕਰ ਲਓ, ਮਾਨਸਾ ਨੰਬਰ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਦੁਬਾਰਾ ਦੇ ਆ ਜੀ, ਨਵੇਂ ਟਾਇਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਸ਼ੋਰੂਮ 'ਚ ਬਾਈ ਜੀ ਇੱਕ ਗੱਲ ਹੈ ਨਾ, ਟਾਇਰ ਜੇ ਦੁਬਾਰੇ ਦੇ ਵੀ ਹੋਣਗੇ ਨਵੇਂ ਪਾਏ ਹੋਣਗੇ ਨਾ ਬਾਈ?
ਹਾਂਜੀ ਹਾਂਜੀ, ਨਵੇਂ ਨਵੇਂ ਨਵੇਂ।
ਠੀਕ ਹੈ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ ਆ, ਤੇ ਦਸ ਦਸ ਪੰਦਰਾਂ ਹਜ਼ਾਰ ਰੁਪਈਆ ਛੱਡ ਦਿਆਂਗੇ ਲੈਸ ਕਰਕੇ ਮੌਕੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਦਸ ਪੰਦਰਾਂ ਹਜ਼ਾਰ ਰੁਪਇਆ ਸੂਟ ਹੋ ਜਾਊਗੀ, ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਦੀ ਸੁਵਿਧਾ ਤਾਂ ਹੈਗੀ ਹੈ ਨਾ ਬਈ ਇਹ ਸ਼ੋਰੂਮ 'ਚ?
ਹੂੰ ਹਾਂਜੀ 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 ਹਾਂਜੀ, ਲੋਨ ਦੀ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ। ਤੇ ਲਓ ਬਾਈ ਜੀ, ਇਹ ਹਜੇ ਮੈਂ ਕਹਿੰਦਾ ਕੰਪਨੀ ਨੇ ਜੇ ਲਾਂਚ ਕੀਤਾਗਾ, ਠੀਕ ਆ, ਪਰ ਇਹ ਸ਼ੋਰੂਮ 'ਚ ਹਜੇ ਖੜਾ ਗਾ ਨਾ ਬਾਈ ਜੀ?
ਟਾਈਗਰ, ਹੂੰ ਟਾਈਗਰ, ਹਾਂਜੀ
ਠੀਕ ਹੈ ਜੀ। ਟਾਈਗਰ ਟੌਪ ਮਾਡਲ ਆ ਬਾਈ ਜੀ, ਤੇ ਡੀ I ਪਚਵੰਜਾ ਦਾ।
ਵੀ,
ਠੀਕ ਹੈ ਜੀ। ਤੇ ਨਾਲ ਦੀ ਵੀ ਟਾਇਰ ਟੂਰ ਸਾਰੇ?
ਹਾਂਜੀ ਹਾਂਜੀ, ਨਾਲ ਦੇ ਪਹਿਲੀ ਫਸਟ ਕੁਆਲਿਟੀ।
ਠੀਕ ਹੈ ਜੀ। ਚਲੋ ਵੀ ਠੀਕ ਹੈ ਜੀ। ਪੀ ਵੀ ਸਤਾਹਠ ਨੰਬਰ ਹੈਗਾ ਬਾਈ ਜੀ, ਚੇਂਜਰ ਵਾਲਾ ਟਰੈਕਟਰ ਹੈ ਨਾ ਬਾਈ ਜੀ?
ਹਾਂਜੀ,
ਠੀਕ ਹੈ ਜੀ। ਥ੍ਰੀ ਸਪੀਡ ਆ ਟਰੈਕਟਰ ਦੀ, ਕੰਡੀਸ਼ਨ ਚੈੱਕ ਕਰ ਲਓ। ਤੇ ਵੀਹ ਮਾਡਲ ਆ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਇਹਦੀ ਪੰਜ ਲੱਖ ਨੱਬੇ ਹਜ਼ਾਰ ਰੁਪਈਆ ਜੀ, ਮੌਕੇ ਤੇ ਚਲੋ ਮਾਨਤਾਨ ਦਸ ਹਜ਼ਾਰ ਰੁਪਈਆ ਹਾਂਜੀ ਹੋ ਜਾਂਦਾ ਜੀ।
ਠੀਕ ਹੈ ਜੀ, ਮੰਤ ਮੌਕੇ ਦਾ ਰੇਕ ਚ ਹੋ ਹੀ ਜਾਊਗਾ। ਠੀਕ।
ਤੇ ਅੱਗੇ ਗੱਲ ਵੀ ਜੀ ਕੁਬੋਟਾ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਈ, ਫੁੱਲ ਸੋਹਣਾ ਟਰੈਕਟਰ ਹੈਗਾ ਤੇ ਅਜੇ ਤੱਕ ਮਾਰਕਾ ਵੀ ਕਹਿ ਲਈਏ, ਚੌਕੜਾ ਟਾਇਰ ਦਾ ਜਮਾ ਨਵੀਂ ਹੈਗਾ ਨਾ, ਦੁਬਾਰੇ ਦਾ ਟਾਇਰ ਹੈ ਨਾ ਬਈ?
ਹਾਂਜੀ ਹਾਂਜੀ, ਨਵਾਂ ਨਵਾਂ ਦੁਬਾਰੇ ਦੀ ਚੌਖੜਾ।
ਠੀਕ ਹੈ ਜੀ, ਲੈ ਵੀ ਠੀਕ ਹੈ ਜੀ, ਦੁਬਾਰੇ ਦੇ ਟਾਇਰ ਨੇ, ਕਨੋਪੀ ਛਤਰੀ ਆ, ਖੁੱਲੇ ਪਲੇਟਫਾਰਮ ਵਾਲਾ ਹੈਗਾ, ਉੱਨੀ ਮਾਡਲ ਆ। ਤੇ ਇਹਦੀ ਡਿਮਾਂਡ ਜੀ?
ਇਹਦੀ ਪੰਜ ਲੱਖ ਵੀਹ ਹਜ਼ਾਰ ਰੁਪਇਆ ਮੰਗਦੇ ਆ ਜੀ, ਪੰਜ ਲੱਖ ਦਾ ਦੇ ਦਿਆਂਗੇ।
ਠੀਕ ਠੀਕ ਹੈ, ਲੈ ਵੀ ਇਹ ਚੋਂ ਵੀਹ ਹਜ਼ਾਰ ਰੁਪਏ ਛੂਟ ਹੋ ਜੂਗੀ। ਪੀ ਵੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਆ ਨਾ ਬਾਈ ਜੀ?
ਹਾਂ, ਅੰਮ੍ਰਿਤਸਰ ਦਾ ਨੰਬਰ।
ਠੀਕ ਹੈ ਜੀ। ਤੇ ਅੱਗੇ ਆਏਗਾ ਬਾਈ ਜੀ ਝੋਟਾ ਟਰੈਕਟਰ ਨੋਵੋ ਸੱਤ ਸੌ ਪਚਵੰਜਾ, ਤੇ ਇਹ ਮਾਡਲ ਹੈਗਾ ਬਾਈ ਜੀ?
ਤੇਈ ਮਾਡਲ ਆ ਜੀ।
ਠੀਕ ਹੈ ਜੀ, ਇਹਦਾ ਮੈਨੂੰ ਲੱਗ
ਗਿਆਰਾਂ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ ਆ ਜੀ, ਸਾਢੇ ਗਿਆਰਾਂ ਦੇ ਦੇ ਦਿਆਂਗੇ ਮੌਕੇ ਤੇ, ਬਾਕੀ ਮਾਨ ਤਾਨ ਚਲੋ।
ਠੀਕ ਠੀਕ ਹੈ ਜੀ। ਲਓ ਵੀ ਮਾਨਤਾਨ ਹੋਰ ਹੋ ਜਾਊਗਾ। ਨਾਲ ਦੇ ਟਾਇਰ ਨੇ ਬਾਈ ਜੀ, ਤਕਰੀਬਨ ਇਹਦਾ ਮੈਂ ਕਹਣਾ ਹਜ਼ਾਰ ਘੰਟੇ ਤੋਂ ਵੀ ਥੱਲੇ ਚੱਲਿਆ ਹੋਊਗਾ ਨਾ ਬਾਈ?
ਹਾਂਜੀ ਹਾਂਜੀ, ਇੱਥੇ ਇੱਕ ਥੱਲੇ ਆ।
ਠੀਕ ਠੀਕ ਆ ਬਾਈ ਜੀ, ਬਾਕੀ ਦੇਖ ਸਕਦੇ ਹੋ ਵੀ ਫੁੱਲ ਸੋਹਣਾ ਟਰੈਕਟਰ ਹੈਗਾ।
ਹਾਂਜੀ, ਕੋਈ ਵੀ ਕਮੀ ਨਹੀਂ ਯਾਨੀ।
ਤੇ ਅੱਗੇ ਹੈਗਾ ਬਾਈ ਜੀ? ਠੀਕ ਹੈ ਜੀ, ਤੇ ਇਹਦਾ ਛੋਟਾ ਭਾਈ ਆ ਗਿਆ ਛੇ ਸੌ ਪਚਵੰਜਾ।
ਹਾਂਜੀ, ਛੇ ਸੌ ਪਚਵੰਜਾ ਇੱਕੀ ਮਾਡਲ ਆ ਜੀ ਇਹ।
ਠੀਕ, ਇਹ ਇੱਕੀ ਮਾਡਲ ਆ ਬਾਈ ਜੀ।
ਹੂੰ ਹੂੰ
ਠੀਕ ਹੈ ਜੀ, ਤੇ ਪੀ ਵੀ ਪੱਚੀ ਨੰਬਰ ਆ ਗਿਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਨਾਲ ਦੇ ਟਾਇਰ ਬਾਈ ਜੀ ਇਹਦੇ ਕੋਮਲ ਬਾਈ ਕਿੰਨੇ ਕੁ ਪਏ ਹੋਣਗੇ?
ਇਹਦੇ ਨਾਲ ਦੇ ਟਾਇਰ ਹੈਗੇ ਪਚਾਸੀ ਪੈਸੇ ਜੀ।
ਠੀਕ ਹੈ ਜੀ, ਖੁੱਲੇ ਪਲੇਟਫਾਰਮ 'ਚ ਆ ਗਿਆ, ਫੋਰ ਸਪੀਡ ਆ ਗਿਆ ਨਾ ਬਾਈ ਜੀ ਇਹ?
ਹੂੰ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇੱਕੀ ਮਾਡਲ ਆ ਗਿਆ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਜੀ ਦਸ ਤੀਹ ਮੰਗਦੇ ਆ, ਦਸ ਲੱਖ ਦਾ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਇਹ ਚੋਂ ਤੀਹ ਹਜ਼ਾਰ ਰੁਪਏ ਛੂਟ ਹੋ ਜੂ। ਬਾਕੀ ਦੇਖ ਸਕਦੇ ਬਾਈ ਜੀ, ਜਿਹੜੇ ਕੰਪਨੀ ਵੱਲੋਂ ਵੇਟ ਵਗੈਰਾ ਲੱਗੇ ਆਉਂਦੇ ਨੇਗੇ, ਠੀਕ ਹੈ ਬਾਈ ਜੀ, ਉਹ ਵੇਟ ਵਗੈਰਾ ਲੱਗੇ ਹੋਏ ਨੇਗੇ। ਪੇਂਟ ਦੀ ਬਾਈ ਜੀ ਇਹ ਟਰੈਕਟਰ ਦੀ ਗਾਰੰਟੀ ਹੈਗੀ।
ਫੁੱਲ ਗਾਰੰਟੀ ਹੈ ਜੀ, ਪੇਂਟ ਨਹੀਂ ਹੁੰਦੀ।
ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ, ਤੇ ਪੀ ਵੀ ਉਣੰਜਾ ਨੰਬਰ ਹੈਗਾ, ਟਾਇਰ ਚੌਕੜਾ ਨਵੇਂ ਨੇਗੇ, ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਮਾਡਲ ਹੈਗਾ ਜੀ ਵੀਹ।
ਠੀਕ ਹੈ ਜੀ, ਲੈ ਵੀ ਵੀਹ ਮਾਡਲ ਆ, ਕਨੋਪੀ ਛਤਰੀ ਲੱਗੇ ਹੋਏ। ਟਾਇਰ ਦੁਬਾਰਾ ਦੇ ਨੇ ਨਾ ਵੀ ਇਹਦੇ ਨਾਲ ਦੇ?
ਹਾਂ, ਨਹੀਂ ਨਹੀਂ ਨਹੀਂ, ਨਾਲ ਦੇ ਜੀ, ਨਾਲ ਦੇ ਟਾਇਰ
ਠੀਕ ਹੈ ਜੀ, ਲੈ ਵੀ ਨਾਲ ਦੇ ਟਾਇਰ ਨੇ, ਬਾਕੀ ਦੇਖ ਸਕਦੇ ਹੋ ਬਾਈ ਜੀ।
ਮੂਹਰਲੇ ਪਾਏ ਆ, ਮਗਰਲੇ ਨਾਲ ਦੇ।
ਠੀਕ ਹੈ ਜੀ, ਮਗਰਲੇ ਨਾਲ ਦੇ ਬਾਈ ਜੀ, ਤੇ ਫਰੰਟ ਚੇਂਜ ਹੋਏ ਨੇ ਕਿਉਂਕਿ ਬਾਈ ਜੀ ਹਜੇ ਮਾਰਕਾ ਖੜਾ ਹੈਗਾ। ਠੀਕ ਹੈ ਜੀ, ਮਾਡਲ ਵੀਹ ਹੈਗਾ ਬਾਈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਜੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ, ਸਵਾ ਸੱਤ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਲੈ ਵੀ ਸਵਾ ਸੱਤ ਲੱਖ ਰੁਪਏ ਦਾ ਮਿਲ ਜੂਗਾ ਇਹ ਟਰੈਕਟਰ ਤੁਹਾਨੂੰ, ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ।
ਹਾਂਜੀ
ਠੀਕ ਹੈ ਜੀ, ਤੇ ਐਤਵਾਰ ਤੋਂ ਬਿਨਾਂ ਵੀ ਹਰ ਵਕਤ ਉਰੀ ਹੁੰਦੇ ਨੇਗੇ?
ਹਾਂਜੀ ਹਾਂਜੀ, ਹਰ ਵਕਤ ਦਫ਼ਤਰ ਬਣਿਆ।
ਠੀਕ ਹੈ ਜੀ। ਤੇ ਅੱਗੇ ਲੈ ਬਾਈ ਜੀ ਗੱਭਰੂਆਂ ਦੀ ਪਹਿਲੀ ਪਸੰਦ ਆ ਅੱਠ ਸੌ ਪਚਵੰਜਾ ਪੁਰਾਣੀ ਸ਼ੋਅ ਵਾਲਾ, ਤੇ ਇਹ ਮਾਡਲ ਹੈਗਾ ਬਾਈ ਜੀ?
ਬਾਈ ਮਾਡਲ ਆ ਜੀ।
ਥ੍ਰੀ ਸਪੀਡ ਚ ਆ ਜੀ।
ਹਾਂਜੀ, ਥ੍ਰੀ ਸਪੀਡ ਬਾਈ ਮਾਡਲ, ਸੱਤ ਲੱਖ ਅੱਸੀ ਹਜ਼ਾਰ ਰੁਪਏ ਦਾ, ਯਾਨੀ ਕਿ ਇਹ 'ਚੋਂ ਪੰਦਰਾਂ ਹਜ਼ਾਰ ਰੁਪਇਆ ਲੈਸ ਕਰ ਲਓ ਬਾਕੀ ਮੁੱਲ।
ਠੀਕ ਹੈ ਜੀ, ਠੀਕ ਹੈ ਜੀ। ਤੇ ਪੀ ਵੀ ਛਿਆਲੀ ਨੰਬਰ ਹੈਗਾ ਨਾ ਬਾਈ ਜੀ, ਸੋਲਾਂ ਦੇ ਟਾਇਰਾਂ ਚ ਹੈਗਾ, ਫੁੱਲ ਫੀਚਰ ਵਾਲਾ, ਫੁੱਲ ਟੌਪ ਮਾਡਲ ਹੈਗਾ।
ਹਾਂਜੀ
ਠੀਕ ਹੈ ਜੀ, ਤੇ ਬਾਕੀ ਮਾਰਕਾ ਮੂਰਕਾ ਸਾਰੇ ਲੱਗੇ ਪਏ ਨੇਗੇ, ਤੇ ਕੰਡੀਸ਼ਨ ਦਾ ਫੁੱਲ ਸਾਫ ਹੈਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਫਸਟ ਕੁਆਲਿਟੀ ਦੀ ਹੈ ਨਾ?
ਫੁੱਲ ਸਾਫ ਆ ਟਰੈਕਟਰ ਜੀ, ਫੁੱਲ ਨਵਾਂ ਨਵਾਂ ਟਰੈਕਟਰ ਹੈ, ਫਸਟ ਕੁਆਲਿਟੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਮੈਸੀ ਬਵੰਜਾ ਪੰਤਾਲੀ, ਟੌਪ ਮਾਡਲ ਕਹਿ ਲਈਏ, ਤੇ ਇਹ ਮਾਡਲ ਹੈਗਾ ਜੀ?
ਹਾਂਜੀ, ਬਵੰਜਾ ਪੰਤਾਲੀ। ਇਹ ਮਾਡਲ ਜੀ ਇੱਕੀ
ਠੀਕ ਹੈ ਜੀ, ਤੇ ਲਓ ਬਾਈ ਜੀ ਅੰਮ੍ਰਿਤਸਰ ਦਾ ਨੰਬਰ ਹੈਗਾ, ਨਾਲ ਦੇ ਟਾਇਰ ਨੇ ਬਾਈ ਜੀ, ਬਾਕੀ ਦੇਖ ਵੀ ਸਕਦੇ ਹੋ ਨਵਾਂ ਟਰੈਕਟਰ ਆ, ਫੁੱਲ ਸੋਹਣਾ ਜਿਵੇਂ ਫੁੱਲ ਨਵਾਂ।
ਟੌਪ ਮਾਡਲ। ਹਾਂ, ਫੁੱਲ ਫੁੱਲ ਨਵਾਂ ਜੀ, ਜਿਹਨੂੰ ਕਹੇ ਕਿ Company piece, ਕੰਪਨੀ ਪੀਸ।
ਠੀਕ ਹੈ ਜੀ, ਠੀਕ ਹੈ ਜੀ, ਤੇ ਇਹਦੀ ਡਿਮਾਂਡ ਜੀ?
ਇਹਦਾ ਜੀ ਪੰਜ ਲੱਖ ਵੀਹ ਹਜ਼ਾਰ ਰੁਪਇਆ ਮੰਗਦੇ ਆ, ਪੰਜ ਲੱਖ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ, ਲਓ ਵੀ ਇਹ ਚੋਂ ਵੀ ਵੀਹ ਹਜ਼ਾਰ ਰੁਪਏ ਛੂਟ ਹੋ ਜਾਵੇ।
ਘੱਟ ਕਰਾ ਦੇ।
ਕਰਾ ਦਿੰਦੇ।
ਤੇ ਅੱਗੇ ਹੈਗਾ ਬਾਈ ਜੀ ਚੁਰੰਜਾ ਜ਼ੀਰੋ ਪੰਜ, ਫੁੱਲ ਸੋਹਣਾ ਤੇ ਟੌਪ ਮਾਡਲ, ਗੇਰੇ ਗੇਅਰ ਪ੍ਰੋ ਵਾਲਾ ਬਾਈ ਜੀ, ਫੋਰ ਬਾਈ ਫੋਰ ਚ ਆ ਗਿਆ, ਜਿਹਦੀ ਅੱਜ ਕੱਲ ਬਹੁਤ ਜ਼ਿਆਦਾ ਡਿਮਾਂਡ ਹੈਗੀ।
ਪੰਜ। ਹਾਂਜੀ ਹਾਂਜੀ।
ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਮਾਡਲ ਹੈਗਾ ਜੀ ਇੱਕੀ।
ਠੀਕ ਆ ਜੀ, ਨਾਲ ਦੀ ਟਾਇਰ ਨੇ ਬਾਈ ਜੀ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਰੇਡੀਅਲ ਟਾਇਰ ਪਾਏ ਹੋਏ ਨੇਗੇ।
ਹਾਂਜੀ।
ਤੇ ਪੀਬੀ ਛਿਹੱਤਰ ਨੰਬਰ ਹੈਗਾ ਤੇ ਇਹਦੀ ਡਿਮਾਂਡ ਜੀ?
ਇਹਦਾ ਜੀ ਪੰਜ ਨੌ ਪਝੱਤਰ ਜੀ।
ਠੀਕ ਹੈ ਜੀ, ਲਓ ਵੀ ਨੌ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ।
ਸਾਢੇ ਨੌ ਲੱਖ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ, ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਬਾਈ ਜੀ। ਚਲੋ ਬਾਈ ਜੀ, ਠੀਕ ਹੈ ਜੀ, ਬਾਕੀ ਰੰਗ ਪੇਂਟ ਦੀ ਕਰਾਂ।
ਬਾ ਪੱਕਾ ਜੀ। ਹਾਂਜੀ, ਫੁੱਲ ਗਾਰੰਟੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ, ਪਹਿਲਾਂ ਤੁਹਾਨੂੰ ਦੋ ਵੱਡੇ ਭਾਈ ਦਿਖਾਏ ਸੀ, ਹੁਣ ਉਹਨਾਂ ਦਾ ਵੀ ਛੋਟਾ ਭਾਈ ਦਿਖਾਉਣਗੇ ਫੋਰ ਬਾਈ ਟੂ ਚ ਛੇ ਸੌ ਪਚਵੰਜਾ। ਤੇ ਇਹ ਮਾਡਲ ਹੈਗਾ ਬਾਈ ਜੀ?
ਵੀਹ ਮਾਡਲ ਆ ਜੀ।
ਠੀਕ ਹੈ ਜੀ, ਲਓ ਵੀ ਟੌਪ ਮਾਡਲ ਆ, ਕਨੋਪੀ ਛਾਤਰੀ ਲੱਗਿਆ, ਖੁੱਲੇ ਪਲੇਟਫਾਰਮ ਚ ਆ ਗਿਆ, ਸੋਲਾਂ ਦੇ ਟਾਇਰਾਂ ਚ ਆ ਗਿਆ, ਨਾਲ ਦੀ ਟਾਇਰ ਆ ਗਏ, ਵੀਹ ਮਾਡਲ ਆ ਗਿਆ। ਤੇ ਡਿਮਾਂਡ ਬਾਈ ਜੀ ਦੀ?
ਸੱਤ ਪਚਾਸੀ।
ਠੀਕ ਹੈ ਜੀ, ਲਓ ਵੀ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਇਹ ਚੋਂ ਡਿਸਕਾਊਂਟ ਹੋ ਜਾਊਗਾ।
ਹੂੰ
ਤੇ ਲਓ ਵੀ ਅੱਗੇ ਫਿਰ ਆ ਗਿਆ ਚੁਰੰਜਾ ਜ਼ੀਰੋ ਪੰਜ, ਪੀਵੀ ਪਚਵੰਜਾ ਨੰਬਰ ਦਾ, ਉਹ ਵੀ ਇੱਕੀ ਮਾਡਲ ਸੀ ਨਾ ਬਾਈ ਜੀ?
ਪੰਜ।
ਤੇ ਇਹ ਵੀ ਇੱਕੀ ਮਾਡਲ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕੰਡੀਸ਼ਨ ਬਾਈ?
ਕੰਡੀਸ਼ਨ ਫੁੱਲ ਆ ਜੀ ਇਹਦੀ। ਇੱਕੀ ਮਾਡਲ, ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਇਆ ਲਿਖਿਆ ਜੀ ਇਹਦਾ।
ਠੀਕ ਹੈ ਜੀ, ਨਾਲ ਦੇ ਟਾਇਰ।
ਹਾਂਜੀ, ਨਾਲ ਦੇ ਟਾਇਰ, ਵੀਹ ਹਜ਼ਾਰ ਰੁਪਇਆ ਛੋੜ ਹੋ।
ਠੀਕ ਹੈ ਬਾਈ, ਠੀਕ ਹੈ ਜੀ, ਫਸਟ ਪਾਰਟੀ ਦਾ ਖੁੱਲੇ।
ਫੁੱਲ ਕੰਡੀਸ਼ਨ ਚ ਟਰੈਕਟਰ, ਕੋਈ ਕਮੀ ਨਹੀਂ ਜੀ ਟਰੈਕਟਰ।
ਠੀਕ ਹੈ ਜੀ, ਇੰਜਨ ਗੇਅਰ ਦਾ ਗਾਰੰਟੀ ਹੈਗੀ।
ਫੁੱਲ ਫੁੱਲ, ਪਹਿਲਾ First party.
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਡੀਆਈ।
ਹਾਂ, ਅਠਾਰਾਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ, ਲਓ ਵੀ ਅਠਾਰਾਂ ਮਾਡਲ ਟਰੈਕਟਰ ਹੈਗਾ, ਬਿਨਾ ਚੇਂਜਰ ਵਾਲਾ ਹੈਗਾ ਤੇ ਟਾਇਰ ਨਾਲ ਦੇ ਨੇ ਬਾਈ ਜੀ, ਚੌਕੜਾ ਬੈਕ ਟਾਇਰ ਸੋਲਾਂ ਵਾਲੇ ਨੇਗੇ। ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਪਏ ਨੇ ਬਾਈ ਜੀ?
ਇਹਦੇ ਨਾਲ ਦੇ ਟਾਇਰ ਹੈਗੇ ਅੱਧੇ, ਅੱਧਿਆਂ ਦੇ, ਹਾਂ ਅੱਧੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਮੌਕੇ ਤੇ ਵੀਹ ਹਜ਼ਾਰ ਰੁਪਈਆ ਛੋੜ ਹੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਤੇ ਸੱਠ ਹਾਰਸ ਪਾਵਰ ਚ ਹੈਗਾ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ ਸਵਰਾਜ ਨੌ ਸੌ ਉਣਹੱਤਰ, ਤੇ ਇਹ ਮਾਡਲ ਹੈਗਾ ਬਾਈ ਜੀ?
ਉਣਹੱਤਰ। ਇੱਕੀ ਮਾਡਲ ਹੈ ਜੀ।
ਠੀਕ ਹੈ, ਲਓ ਵੀ ਟੌਪ ਮਾਡਲ ਹੈਗਾ, ਇੱਕੀ ਮਾਡਲ ਹੈਗਾ, ਤਕਰੀਬਨ ਇਹ ਚੱਲਿਆ ਹੈਗਾ ਬਾਈ ਜੀ ਪੰਜ ਛੇ ਸੌ ਘੰਟੇ ਦੇ ਲਗਭਗ। ਨਾਲ ਦੇ ਟਾਇਰ ਟੂਰ ਨੇਗੇ, ਫਸਟ ਪਾਰਟੀ ਦਾ, ਇੰਜਨ ਗੇਅਰ ਦੀ ਹੰਡਰਡ ਪਰਸੈਂਟ ਗਾਰੰਟੀ ਹੈਗੀ। ਇਹਦਾ ਤਾਂ ਕਹਿ ਲਈਏ ਬਾਈ ਜੀ, ਤੁਸੀਂ ਦੇਖ ਸਕਦੇ ਹੋ ਬੰਪਰ ਤੱਕ ਵੀ ਨਹੀਂ ਪੇਂਟ ਹੋਇਆ ਨਾ ਬਾਈ।
ਸੱਤ, ਹਾਂ ਹਾਂਜੀ, ਓਰੀਜਨਲ ਟਰੈਕਟਰ ਆ ਸਾਰਾ।
ਠੀਕ ਹੈ,
ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਆ ਜੀ ਇਹਦਾ, ਮੌਕੇ ਤੇ ਛੋਟ।
ਠੀਕ ਹੈ, ਲਓ ਵੀ ਸੱਤ ਲੱਖ। ਠੀਕ ਹੈ ਜੀ, ਲਓ ਵੀ ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ। ਤੇ ਕਹਿ ਲਈਏ ਆਪਾਂ ਹਜੇ ਬਾਹਲਾ ਧੋਤਾ ਧੋਤਾ ਵੀ ਨਹੀਂ, ਬਾਕੀ ਦੇਖ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ, ਟਰੈਕਟਰ ਜ਼ਿਆਦਾ ਹੋਣ ਕਰਕੇ ਤੁਸੀਂ ਵੀ ਘੱਟ ਹੀ ਹੋਣਾ ਬਾਈ।
ਹਾਂ, ਇਹ ਕਈ ਵਾਰੀ ਹੋ ਜਾਂਦਾ ਜੀ।
ਠੀਕ ਹੈ ਬਾਈ ਜੀ, ਤੇ ਤੁਹਾਨੂੰ ਇੱਕ ਲਾਸਟ ਟਰੈਕਟਰ ਦਿਖਾ ਦੇਣੇ ਆ ਬਾਈ ਜੀ, ਟਰਬੋ ਵਾਲਾ। ਤੇ ਜਿਵੇਂ ਤੁਹਾਨੂੰ ਕਹਿਤਾ ਬਾਈ ਜੀ, ਇਹ ਸ਼ੋਰੂਮ 'ਚੋਂ ਹਰੇਕ ਪ੍ਰਕਾਰ ਦਾ ਟਰੈਕਟਰ ਮਿਲੂਗਾ। ਤੇ ਇਹ ਹੈਗਾ ਬਾਈ ਜੀ ਕੈਬਨ ਵਾਲਾ ਟਰੈਕਟਰ ਨਾ ਬਾਈ ਜੀ?
ਹਾਂਜੀ,
ਤੇ ਇਹ ਮਾਡਲ ਹੈਗਾ ਬਾਈ ਜੀ?
ਬਾਈ ਮਾਡਲ ਆ ਜੀ, ਸੋਲਾਂ ਲੱਖ ਚਾਲੀ ਹਜ਼ਾਰ ਰੁਪਈਆ,
ਠੀਕ ਹੈ ਜੀ, ਠੀਕ ਹੈ ਜੀ, ਲਓ ਵੀ ਸੋਲਾਂ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ।
ਨੱਬੇ ਨੱਬੇ ਹਾਰਸ ਪਾਵਰ ਦਾ ਟਰੈਕਟਰ ਹੈ ਜੀ,
ਠੀਕ ਹੈ ਜੀ, ਨੱਬੇ ਹਾਰਸ ਪਾਵਰ ਦਾ ਟਰੈਕਟਰ ਹੈ ਬਾਈ ਜੀ, ਟਰਬੋ ਵਾਲਾ ਟਰੈਕਟਰ, ਓਰੀਜਨਲ ਟਰਬੋ ਵਾਲਾ ਨਾ ਬਈ ਇਹ ਕੰਪਨੀ ਵਾਲਾ।
ਓਰੀਜਨਲ ਓਰੀਜਨਲ।
ਠੀਕ ਹੈ ਜੀ, ਟੌਪ ਮਾਡਲ ਆ, ਕੈਬਨ ਕੂਬਨ ਤੁਸੀਂ ਦੇ ਸਕਦੇ ਨਾਲ ਹੀ ਆ ਨਾ ਬਈ ਕੈਬਨ ਕੂਬਨ ਸੋਲਾਂ ਲੱਖ ਚਾਲੀ ਹਜ਼ਾਰ।
ਬਿਲਕੁਲ ਜੀ ਬਿਲਕੁਲ,
ਠੀਕ ਆ ਬਾਈ ਜੀ, ਬਾਕੀ ਦੇਖ ਸਕਦੇ ਹੋ ਵਿੱਚੋਂ ਜਸਪ੍ਰੀਤ ਨਿਗਾਹ ਮਰਵਾ ਦੇ, ਸਿਸਟਮ ਸਿਸਟਮ ਸਾਰਾ ਕੁਝ ਏਸੀ ਉਸੀ ਵਗੈਰਾ ਓਕੇ ਬਾਈ ਇਹਦਾ?
ਸਾਰਾ ਓਕੇ ਹੈ ਜੀ।
ਠੀਕ ਆ ਬਾਈ ਜੀ, ਤੇ ਲੋਕੇਸ਼ਨ ਦੱਸ ਦਿਓ ਬਾਈ ਜੀ, ਇਸ ਵਕਤ ਆਪਾਂ ਕਿੱਥੇ ਖੜਾਂਗੇ?
ਇਹ ਜੀ ਬੁੱਗੀਪੁਰਾ ਚੌਂਕ, ਮੋਗਾ ਮੰਡੀ, ਐਤਵਾਰ ਨੂੰ, ਐਤਵਾਰ ਨੂੰ।
ਠੀਕ ਹੈ ਜੀ। ਠੀਕ ਹੈ ਜੀ, Karnail Sale Purchase.
ਹਾਂਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬਾਈ ਕੋਮਲ ਆਪਣਾ?
ਅਠਾਨਵੇਂ ਇੱਕ ਅੜਤਾਲੀ ਛਿਆਨਵੇਂ ਤਿੰਨ ਇਕਾਹਠ।
ਠੀਕ ਹੈ ਬਾਈ, ਠੀਕ ਹੈ ਬਾਈ ਕੋਮਲ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨ।
ਤੇ ਲਓ ਵੀ, ਵੀਡੀਓ ਕਿਵੇਂ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰਨਾ ਫੋਲੋ। ਧੰਨਵਾਦ।